ਲੋ ਬਾਈ, ਚੱਲਦਾ ਕੰਮ ਹਵਾ ਚ।
ਸਤਿ ਸ਼੍ਰੀ ਅਕਾਲ ਜੀ।
ਲੱਗਿਆ ਬੰਦਾ ਉਧਰ?
ਲੱਗੇ ਵੇ ਤੇ ਹੁਣ ਥੋੜੀ ਜਿਹੀ ਲੱਗ ਗਈ ਘੱਟ ਨਾ, ਮੈਂ ਲਾ ਦੋ ਦੋ ਦਿਨ ਕਿਹੜੇ ਫੇਰ।
ਇਹੀ ਇਹੀ ਕੰਮ ਆ।
ਉਹ ਆਹੀ ਕੰਮ ਆ ਹੁਣ, ਇਹੀ ਕੰਮ।
ਹੁਣ ਇਹੀ ਕੰਮ ਆ ਹੁਣ।
ਕੱਲ ਛੁੱਟੀ ਕਰਕੇ ਤਾਂ ਉਹ ਅੱਜ ਆਇਆ।
ਅੱਛਾ।
ਕੱਲ ਵਿਆਹ ਬੂਤਾ ਉਹਨਾਂ ਨੂੰ। ਕੱਲ ਦਾ ਕੰਮ ਕੁਛ ਨਾ ਪੁੱਛੋ, ਦਿਮਾਗ ਘੁੰਮਿਆ ਪਿਆ ਕੱਲ ਦਾ।
ਹੂੰ।
ਕੱਲ ਮੈਂ ਆਹ ਚੱਲ ਵੀ ਕਣਕ ਨੂੰ ਪਾਣੀ ਛੱਡ ਦਵਾਂ, ਮੈਂ ਕਣਕ ਨੂੰ ਪਾਣੀ ਛੱਡ ਕੇ ਆਇਆ।
ਹੂੰ। ਆ ਕਾ ਕਰੋ ਨਾ, ਉਹ ਪਾਣੀ ਦਾ ਛੱਡਿਆ ਪਤਾ ਉਰੇ ਆ ਉਰੇ।
ਕਿਹੜਾ ਉਹ ਤਾਂ ਮੈਂ ਬਰਸੀਨ ਭਰਿਆ ਹੁਣ।
ਕਣਕ ਤੇਰੀ ਆ ਗਈ, ਬੱਲ ਆ ਗਈ। ਅੱਛਾ ਜੀ।
ਨਿਕਲ ਨਿਕਲੇ ਇਹਨੂੰ ਵੀ ਸਭ ਤੋਂ ਲੇਟੈਸਟ ਸੀ, ਇਹਨੂੰ ਬੱਲ ਨਿਕਲੇ ਸੀ।
ਹੂੰ।
ਉਹਦਾ ਪੂਰੀ ਟੌਪ ਦੀ ਖੜੀ ਪਰ ਲਈ ਹੈ।
ਛੋਟੀ ਇਹ ਬੀਜ ਛੋਟੇ ਰਹਿੰਦਾ, ਇਹ ਛੋਟੀ ਰਹਿ ਗਈ ਹੈ ਕਿ ਛੋਟੀ ਰਹਿੰਦਾ ਬੀਜ?
ਮੰਦਰ ਰਹਿਣਾ ਪਛੇਤਾ ਬੀਜ ਮੰਦਰ ਹੀ ਹੁੰਦਾ।
ਛੇਤਾ ਬੀਜ ਇਹ ਜਿਹਾ।
ਹਾਂ, ਕੱਲ ਛੱਡਿਆ ਕਣਕ ਨੂੰ ਪਾਣੀ ਉਹ ਪਪੂਲਰਾਂ 'ਚ।
ਹੂੰ।
ਉਹ ਪਹਿਲਾਂ ਤਾਂ ਵੀਰੇ ਨੇ ਲਾਈਨ ਕੱਟਤੀ ਜਾਂ ਮੈਂ ਚਲਾ ਕੇ ਆਇਆ।
ਉਹ ਰ- ਰ- ਉਹ ਉੱਥੇ ਇੱਥੇ ਉਹ ਬੀਜੀ ਵੀ ਆ,
ਹਾਂ, ਪਪੂਲਰ ਖੜੇ ਬਣੇ, ਮੱਕੀ ਬੀਜੀ ਵੀ।
ਉਹਦੇ ਗਾਹਾਂ ਵਾਲਾ ਖੇਤ।
ਹਾਂ, ਉਹਦੇ ਗਾਹਲਾ ਖੇਤ।
ਪਾਈਪਲਾਈਨ ਜਾਂਦੀ ਆ, ਪਾਈਪਲਾਈਨ ਨਹੀਂ ਦੱਬੀ ਵੀ
ਮੈਂ ਕਿਹਾ ਲੈ ਮੋਟਰ ਚਲਾ ਦਵਾਂ ਅੱਜ, ਮੈਂ ਕਿਹਾ ਮੋਟਰ ਚਲਾ ਦਵਾਂ ਵੀ ਭਰ ਜੂਗੀ।
ਹੂੰ।
ਜਦ ਮੈਂ ਮੋਟਰ ਚਲਾ ਕੇ ਆਇਆ, ਇਹਨੂੰ ਪਾਣੀ ਪੈਂਦਾ ਕਰਕੇ ਕਣਕ 'ਚ ਖਾਲ ਖੁਰਚ ਕੇ ਆ ਗਿਆ।
ਹੂੰ।
ਆਉਂਦੇ ਨੂੰ ਥੋੜਾ ਬੱਲਾ ਬੜੇ ਉਤਲੀ ਲਾਈਨ ਕੱਟਦੀ ਬਿਜਲੀ ਵਾਲਿਆਂ ਨੇ।
ਹੂੰ।
ਇਹਨੂੰ ਦੇਖੀ ਗਿਆ ਮੈਂ, ਇਹਨੂੰ ਦੇਖ ਕੇ ਫੇਰ ਚਲੇ ਗਿਆ ਮੈਂ। ਲਾਈਟ ਦੇਖਾਂ ਆਈ ਵੀ ਹੈ ਲਾਈਟ ਤਾਂ, ਇਹਦਾ ਮੈਂ ਫੇਰ ਖਿਆਲ ਨਹੀਂ ਕਰਿਆ ਲਾਈਟ ਦਾ। ਜਾਂ ਗਿਆ ਕਹਾਂ, ਉਹ ਮੋਟਰ ਚਲਾਤੀ ਨਾ ਸੁੱਚ ਲਾ ਕੇ, ਆਹ ਆਹ ਸੁੱਚ ਕੱਟੀ ਵੀ ਸੀ।
ਹੂੰ।
ਉਹ
ਚੱਲਦੀ ਤਾਂ ਬੰਦ ਹੋਇਆ, ਨੱਕਾ ਬੰਦ ਕਰ ਗਿਆ ਯਾਰ ਕੋਈ।
ਕੋਈ ਚੱਲਦੀ ਮੋਟਰ ਦਾ ਨੱਕਾ ਬੰਦ ਕਰ ਗਿਆ ਮੂਹਰੇ ਤੇ ਪਾਈਪ ਲਾਈਨ ਦਾ।
ਉਹ ਕਿੱਥੇ ਗਾਹਾਂ ਤੇ ਪ੍ਰੈਸ਼ਰ ਬਣ ਗਿਆ ਫਿਰ।
ਉਹ ਖੇਤ ਮਾ ਪ੍ਰੈਸ਼ਰ ਬਣ ਗਿਆ, ਉਹਨੇ ਪੈਪ ਪਾੜਤਾ।
ਪੰਜ ਛੇ ਕਿੱਲਿਆਂ ਦੀ ਪਾਈਪਲਾਈਨ
ਪਾੜ ਤੇ ਉਹਨੇ ਪੈਪ ਸਾਰੇ।
ਇੱਕ ਪੈਪ ਇੱਕ ਜਗ੍ਹਾ ਪੈਪ ਪਾੜਤਾ।
ਇੱਥੇ ਪਾੜ ਤੇ ਉੱਥੇ ਹੀ ਨਿਕਲ ਗਿਆ ਪਾਣੀ।
ਹੁਣ ਉੱਥੇ ਨੂੰ ਪਾਣੀ ਨਿਕਲਦਾ। ਮੈਂ ਜਾ ਗਿਆ ਉਰੇ ਤੇ ਮੈਂ ਕਿਹਾ ਸਾਲੀ ਮੋਟਰ ਚੱਲਦੀ, ਪੁੱਠੇ ਗੇੜੇ ਆ ਗਏ।
ਨੱਕਾ ਦੇਖ ਕੇ ਨਹੀਂ ਆਉਂਦਾ ਵੀ ਵੀ ਨੱਕਾ ਬੰਦ ਕਰਿਆ ਪਿਆ।
ਨੱਕਾ ਵੀ ਫੇਰ ਨਹੀਂ ਦੇਖਿਆ। ਮੈਂ ਸਾਲੇ ਪਾਣੀ ਤਾਂ ਆਉਂਦਾ ਨਹੀਂ ਖਾਲ ਚ। ਮੈਨੂੰ ਤਾਂ ਐਂ ਤਾਂ ਵੀ ਮੈਨੂੰ ਕਿਹੜਾ ਸ਼ੱਕ ਦੀ ਕੋਈ ਨੱਕਾ ਬੰਦ ਕਰ ਗਿਆ।
ਲੋਕਾਂ ਦੇ ਹਰਾਮ ਹੈ ਬਸ, ਦੁਨੀਆ ਦਾ ਟੁਕੜੀ ਬਣਦਾ ਵਾ।
ਮੈਂ ਤਾਂ ਵਹਾਂ ਕਿਤੇ ਪੁੱਠੇ ਗੇੜੇ ਆ ਗਏ, ਲਾਈਟ ਕੱਟੀ ਵੀ ਦੀ ਬਿਜਲੀ ਵਾਲਿਆਂ ਨੇ। ਜਦ ਦੇਖਿਆ ਨੱਕਾ ਕਸਿਆ ਵਾ, ਲਾਈਨ ਪਾਈਪ ਲਾਈਨ ਜੱਲੀ ਨਾ ਖੇਤ ਮਾ ਫੁੱਟ ਗਈ। ਹੁਣ ਉੱਤੇ ਸਰੋਂ ਭਰ ਗਈ। ਵੀ ਦੱਸੋ ਇੱਕੜਾ ਥੋੜਾ ਜ਼ਿਆਦਾ ਸਵਾ ਨੱਕਾ ਕਰਕੇ ਸਾਨੂੰ ਫਾਇਦਾ ਹੈ ਜੇ ਟੱਕਰ ਮਾਰਨੀ ਸਿੱਧੀ ਉਹ ਮਾਰ ਲਓ ਅੱਗੇ, ਹੈ ਕਿ ਨਹੀਂ? ਮਾਰੋ ਟੱਕਰ। ਜੇ ਸਾਡੇ ਮੈਂ ਜਾਨ ਹੋਈ ਅਸੀਂ ਢਾਹ ਲੂੰਗੇ, ਤੁਹਾਡੇ ਮੌਜ ਤੁਸੀਂ ਢਾਹ ਲਿਓ। ਵੀ ਐਕਣਾ ਕਾਹਨੂੰ ਥੋੜੇ ਪੁੱਠੇ ਹੋਏ ਕੰਮ ਕਰਨੇ, ਪਾਈਪ ਲਾਈਨ ਭੰਨਤੀ ਆ, ਅਗਲੇ ਦਾ ਖੇਤ ਭਰਤਾ, ਨੁਕਸਾਨ ਕਰਤਾ।
ਹੂੰ, ਨੁਕਸਾਨ ਕਰਦੇ ਆ।
ਦੱਸ ਕਿਆ ਮਿਲਿਆ ਉਹਨੂੰ ਬੰਦ ਕਰਕੇ? ਜੇ ਕਿਸੇ ਦਾ ਭਲਾ ਨਹੀਂ ਕਰ ਭਲਾ ਨਹੀਂ ਕਰ ਸਕਦੇ, ਬੁਰਾ ਵੀ ਨਾ ਕਰੋ ਕਿਸੇ ਦਾ। ਠੀਕ ਨਹੀਂ ਗੱਲ?
ਹੂੰ।
ਮਾੜੀ ਗੱਲ ਨਹੀਂ ਹੈਗੀ।
ਸਾਡਾ ਕਹੀ ਤਾਂ ਟੋਆ ਪੱਟ ਕੇ ਫੇਰ ਪਾ ਦੂੰਗੇ, ਜੇ ਪੁੱਤ ਦਾ ਪਤਾ ਲੱਗ ਜਾਂਦਾ ਬੱਕਰੇ ਵਾਂਗ ਵਧਾਉਣਾ ਤਾਂ।
ਮੈਂ ਕਹੀ ਰੱਖੀ ਵੀ ਦੀ ਦੇਖ ਲੈ, ਉੱਚੀ ਨਹੀਂ ਸਿੱਧੇ ਜਾਣੀ ਦੀ। ਮੈਂ ਨਾਲੇ ਜਨਤਾ ਦੀ ਫਿਰ ਆਕੜ ਦਾ ਪਤਾ ਹੈ। ਜੇ ਕਿਤੇ ਦੇਖ ਲੈਂਦਾ ਬੰਦਾ, ਪਤਾ ਹੁਣ ਵੀ ਲੱਗ ਜੂ ਕਿਹਨੇ ਬੰਦ ਕਰਿਆ
ਕਰੀ ਚੌੜ ਕੇ ਹਨੇ ਜਾਣ ਕੇ ਕਰਿਆ, ਜਾਣ ਕੇ ਕਰਿਆ ਕਿਸੇ ਨੇ।
ਹੈ। ਜਾਣ ਕੇ ਕਿਹਾ ਸਿੱਧੀ ਮਾਰਨ ਟੱਕਰ ਵੀ ਭਾਈ ਅਸੀਂ ਕਰਿਆ। ਠੀਕ ਨਹੀਂ ਗੱਲ?
ਵੱਜ ਲਵੇ ਇੱਕ ਮਾ
ਫਿਰ ਬੱਜੇ ਸਾਡੀ ਇੱਕ ਜਾ ਕੇ ਨੁਕਸਾਨ ਨਾ ਨਾ ਕਰਨ। ਉੱਥੇ ਲਾਈਨ ਪਾੜਤੀ ਅਗਲੇ ਨੇ, ਓਲਾ ਖੇਤ ਉਹਨਾਂ ਨੇ ਬੀਜਿਆ ਤਾਂ ਉੱਥੇ ਪਾੜ ਦੀ ਭਰ ਗਿਆ ਤਾਂ
ਅਗਲੇ ਦੇ ਖੇਤ ਭਰ ਗਿਆ ਕਹਾਂ
ਗਾਂ ਉਹਨਾਂ ਦਾ ਖੇਤ ਭਰ ਗਿਆ।
ਅਗਲੇ ਦਾ ਵੀ ਉਹਦਾ ਵੀ ਨੁਕਸਾਨ ਹੁੰਦਾ, ਅਗਲੇ ਦਾ ਵੀ।
ਉਹ ਅਗਲੇ ਦਾ ਹੁੰਦਾ ਨਹੀਂ ਯਾਰ।
ਸਾਰਾ ਉਹਦਾ ਯਾਰ ਅਗਲੇ ਦੀ ਭਰ ਗਿਆ।
ਦੋ ਬੰਦੇ ਨੁਕਸਾਨ ਹੋ ਗਿਆ।
ਹੋਰ ਵੀਹ ਪੱਚੀ ਸਾਲ ਹੋ ਗਏ ਜਦ ਤੱਕ ਸਾਡਾ ਨੱਕਾ ਨਹੀਂ ਬੰਦ ਹੋਇਆ। ਵੀਹ ਸਾਲ ਹੋ ਗਏ ਉਹਨੇ ਪਾਈਪ ਲਾਈਨ ਲੱਗੀ ਨੂੰ, ਇੰਜਣ ਦੀ ਦੱਬੀ ਵੀ ਅਸੀਂ।
ਵੀਹ ਸਾਲ ਪੈਪ ਲੱਭੀ ਨੂੰ ਹੋ ਗਏ। ਆ ਹੁਣ ਦੇਖ ਲੈ ਕਿਸੇ ਕੱਲ ਦੇਖ ਲੈ ਨੱਕਾ ਬੰਦ ਕਰੀ।
ਆਹ ਪਤਾ ਨਹੀਂ ਕਿਸੇ ਨੇ ਕਿਆ ਕਰਿਆ, ਕਿਆ ਸਾਲੀ ਮਿਲ ਗਿਆ ਉਹਨਾਂ ਨੂੰ ਬੰਦ ਕਰਕੇ। ਬੁਰਾ ਨਹੀਂ ਹੋਣਾ ਜੇ ਕਿਸੇ ਦਾ ਦਸ ਪਰਸੈਂਟ ਬੁਰਾ ਕਰੂੰਗੇ ਤਾਂ ਉਹਦਾ ਸੌ ਪਰਸੈਂਟ ਬੁਰਾ ਹੋਣਾ ਕਰਨੇ ਵਾਲੇ ਦਾ। ਜੇ ਕਿਸੇ ਦਾ ਆਪਾਂ ਦਸ ਪਰਸੈਂਟ ਬੁਰਾ ਕਰੀਏ ਨਾ, ਉਹਦਾ ਸੌ ਹੋਣਾ ਹੋਣਾ ਹੈ।
ਬਹੁਤ ਆ ਪਾਲਤੂ ਛੱਡ ਦਿੱਤੀ ਪਾਲਤੂ ਬਸ।
ਭਲਾ ਹੀ ਕਰੋ ਜਿੱਥੇ ਹੁੰਦਾ ਕਿਸੇ ਦਾ, ਹੈ ਕਿ ਨਹੀਂ?
ਹੂੰ।
ਬਹੁਤ ਆ ਬਾਲਟੂ, ਉਹ ਬਹੁਤ ਆ।
ਉਹ ਜੇ ਕਰਨਾ ਸਿੱਧਾ ਕਹਿ ਲਵੇ ਅਗਲੇ ਨੂੰ, ਜੇ ਰੜ ਕੇ ਕੱਢਣੀ ਕਿਸੇ ਨੇ। ਪੈਪ ਬੰਦ ਕਰਕੇ ਜ਼ਿਆਦਾ ਸਵਾਦ ਆਊਗਾ। ਉਹ ਤਾਂ ਫਿਰ ਚੋਰ ਵਾਲਾ ਕੰਮ ਹੋ ਗਿਆ ਉਹਲੇ ਵਾਲਾ।
ਹੂੰ
ਕਰੀ ਕਿਸੇ ਨੇ ਚੌੜੇ ਪਤਾ ਮੈਨੂੰ,
ਚੌੜ ਕਰੀ ਇਸਨੇ
ਕਿਸੇ ਨੂੰ ਰੜਕ ਹੋਣੀ ਕੋਈ ਨਿਕਲ ਜੂਗੀ ਕੋਈ ਨਾ। ਜ਼ਿਆਦਾ ਭਰਤਾ
ਜ਼ਿਆਦਾ ਪਾ ਲਈ ਇੱਟਾਂ ਯਾਰ, ਇੱਟ ਜ਼ਿਆਦਾ ਪਾਤੀ, ਤੁਸੀਂ ਤਾਂ ਪਾਈ ਜਾਂਦੇ ਇੱਥੇ ਇੱਟ ਜ਼ਿਆਦਾ ਪਾਤੀ।
ਹਾਂ।
ਓ ਬਾਲਟੂ
ਚੱਕ ਲੈਫਟ,
ਇਹਨੇ ਚੱਕ ਹੋਣਾ ਉਹਦੇ ਚੱਕ
ਚੱਕ।
ਟਰੈਕਟਰ ਚੱਕ ਹੋ ਜਾਣਾ ਮੂਹਰੇ ਤੇ, ਉਹ ਟਰੈਕਟਰ ਚੱਕ ਹੋ ਜਾਣਾ ਨਾ ਉਹਨੇ।
ਕੋਈ ਨਾ ਚੱਕ ਤੂੰ,
ਬੈਠੇ ਕੇ ਚੱਕ
ਉਹਦੇ ਚੱਕ, ਟਰੈਕਟਰ ਚੱਕ ਹੁੰਦਾ, ਟਰੈਕਟਰ ਚੱਕ ਹੁੰਦਾ।
ਚੱਕ ਤੂੰ।
ਉਹ ਨਾ ਤੇ ਬਾਲਟੂ ਥੋੜੀ ਜਿਹੀ ਯਾਰ ਇਹਦਾ ਭਰਤਾ ਹੁਣ
ਪਹਿਲਾਂ ਲੋਡ ਕਰੀ ਕੇ ਹੁਣ ਤਾਰੀ ਜਾਓ।
ਦਸ ਕੁਆਂਟਲ ਵਜਨ ਕਰਤਾ ਉਹਨੇ, ਕਿਹਾ ਚੱਕਣੀ ਆ ਵਿਚਾਰੇ ਨੇ।
ਟਰੈਕਟਰ ਦੂਆ ਪਾ, ਟਰੈਕਟਰ ਦੂਆ ਪਾ ਫਿਰ।
ਹੈਂ
ਆਹ ਦੇ ਸਾਰੇ ਸਾਰੇ ਬੰਦੇ ਜਾਂਦੇ ਜਾਂਦੇ ਆ। ਇਹ ਵੀ ਕੋਈ ਸਾਡੇ ਬੰਦੇ ਕਰਦੇ ਹੌਲੀ ਜਾਈ ਉੱਤੇ ਵਾਪਸ ਆਤੀ ਨਹੀਂ ਲਾਉਂਦਾ ਫਿਰ ਇਹ ਲਿਫਟ ਕਰਕੇ ਨੇ ਪੈਰ ਨਹੀਂ ਲਾਉਣੇ, ਇਹ ਗਾਹ ਦੀ ਚੜਾਈ ਵੀ ਆਉਂਦੀ ਬੇੜੀ ਦੀ। ਪਰ ਆਹੋ
ਕੰਨੇ ਬਣੇ ਯਾਰ ਸਪਰੇਅ ਕਰਿਆ ਮੈਨੂੰ ਬੜਾ ਬਾਈ ਚਾਰ ਚਾਰ
ਜਦ ਦਿਨ ਛਿਪਣ ਲੱਗ ਨਾ ਤੇਰੇ ਜਾ ਕੇ ਸਭ ਕੁਛ ਯਾਦ ਆਉਂਦਾ ਤੇਰੇ, ਪਹਿਲਾਂ ਕੁਛ ਨਹੀਂ ਯਾਦ ਆਉਂਦਾ ਤੇਰੇ। ਉਧਰ ਦਿਨ ਛਿਪਣੇ ਨੂੰ ਹੋ ਜਾਂਦਾ, ਉਧਰ ਕਹਿੰਦਾ ਸਪਰੇਅ ਕਰਿਆ ਮੈਂ ਰਾਤ ਹਨੇਰੇ ਹੋ ਕਰਕੇ ਆਇਆ। ਵੀ ਤੂੰ ਸਾਜਰੇ ਜਾ ਜੇ ਕਰਨਾ ਕੰਮ ਕੋਈ।
ਮੱਕੀ ਨੂੰ ਤਾਂ ਬਾਈ ਉਹੀ ਟਾਈਮ ਹੁੰਦੀ ਆ ਪੰਜ ਵਜੇ।
ਹਾਂ ਹਾਂ ਬੱਸ ਕਰ, ਪਹਿਲਾਂ ਅਸਰ ਨਹੀਂ ਕਰਦੀ ਉਹ।
ਹਾਂ ਪੁੱਛ ਲੈ ਜਾ ਤੂੰ, ਸ਼ਾਮ ਨੂੰ ਹੁੰਦੀ ਪੰਜ ਵਜੇ ਸਪਰੇਅ ਮੱਕੀ, ਪਹਿਲਾਂ ਨਹੀਂ ਹੁੰਦੀ ਹੈਗੀ।
ਲਾਤੀ ਭਾਈ ਕੰਧ ਸਿਰੇ
ਹਲੇ ਨਹੀਂ ਲੱਗੀ, ਹਲੇ ਧਰ ਕਸਰ ਹੈਗੀ ਹੈ।
ਬਾ ਲੱਗੀ ਥੋੜੀ ਰਹਿ ਗਈ। ਪੰਜ ਇੱਕ ਰਦਾ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਰਦੇ ਆ। ਇੱਥੇ ਤਾਂ ਹੁਣ ਟੇਪਰ ਜਾਣੀ ਸਮਝ ਲਓ, ਉੱਥੇ ਤਾਂ ਫਿਰ ਆਏ ਆ ਤਾਂ ਮੂਰੇ ਹੱਦ ਹੋ ਗਈ, ਆ ਹੱਦ ਹੋ ਗਈ ਮੂਰੇ।
ਸੁੱਕਾ ਗਿਆ ਕਬੂਤਰਾਂ ਨੂੰ ਬਦਾਮ ਖਿਲਾਉਣ ਗਿਆ ਬਾਬੇ। ਹੈ
ਸਬਜ਼ੀ ਲੈਣੀ ਤੇ ਆ ਗਿਆ, ਲੈ ਗਿਆ।
ਸਬਜੀ ਮੈਂ ਕਿਹੜਾ ਬਦਾਮ ਖਿਲਾਉਣ ਗਿਆ ਕਬੂਤਰਾਂ ਨੂੰ।
ਨਹੀਂ ਨਹੀਂ,
ਹਾਂ
ਆਪ ਆਪ ਬਦਾਮ ਲੈਣ ਗਿਆ ਜਿਹੜੇ ਸ਼ਾਮ ਨੂੰ ਖਾਂਦੇ ਆ।
ਦੇਖ ਲਾ।
ਬਾਕੀ ਰੱਖ ਦੂੰਗਾ।
ਹਾਂ ਰੱਖ ਦੇ
ਸਭ ਕੁਝ ਦੇਖਣਾ ਪੈਂਦਾ।
ਹੋਰ ਹੋਰ ਸਭ ਕੁਝ ਦੇਖਣਾ ਪੈਂਦਾ ਬਾਈ।
ਧੁੱਪਾਂ ਮਾ ਰੱਖ ਦੇ, ਫਿਰ ਘੱਟ ਸੰਡਰ ਜਾਣਾ ਹੈ ਕਿ ਨਹੀਂ?
ਉਰੀ ਬਣ ਜਣੀ ਆ ਫਿਰ ਤਾਂ, ਉਰੀ ਬਣ ਜਣੀ ਆ ਖਰਾਬ
ਹੋਰ ਕਾ ਭੂਜੀ ਉਰੀ ਬਣ ਜਾਣੀ ਇਹਨਾਂ ਦੀ।
ਆ ਦੇ ਹਥਿਆਰ ਅੱਗੇ ਕਰ ਲਈਏ ਤਿਆਰ ਹੋਣੀ ਨਾ
ਆ ਲਓ ਜੀ।
ਆਹ ਦੇ ਗਲੀ ਇਹਦਾ ਦਈਏ ਗਲੀ ਗਰੂਸ ਇਹ ਗਲੀ ਗਰੂ ਦਈਏ ਮੈਨੂੰ ਤਵੀਆਂ ਨੂੰ।
ਤੂੰ ਆ ਟਾਇਰ ਵਾਲਾ ਦੇਖੋ ਕਿਵੇਂ ਸੁੱਕ ਗਿਆ ਇਹ, ਕਿਆ ਚੱਕਰ ਹੋਇਆ?
ਕਿਆ
ਟਾਇਰ ਕਿ ਹੈ ਉਹ ਹਜੇ
ਦੂਆ ਹੈ ਬਿਨਾ ਹਵਾ ਤੇ
ਕਰ ਲਈ ਗੱਡੀ ਤਿਆਰ, ਫਿਰ ਇਹ ਵੀ ਤਵੀਆਂ ਚੱਲਣਗੀਆਂ ਹਲੇ। ਇਹ ਥੋੜਾ ਮੂੰਹ ਬੜੇ ਆ, ਜ਼ਿਆਦਾ ਤਿੱਖੀਆਂ ਨਹੀਂ ਹੋਈਆਂ ਹਲੇ ਤੇ ਮੂੰਹ ਨਹੀਂ ਬਣੇ।
ਕਿਆ ਨਾ ਨਾ ਤਿੱਖੀਆਂ ਤਾਂ ਇੱਥੇ ਬਥੇਰੇ ਤਿੱਖੇ ਹੋ ਜਾਣੇ ਇਹਨਾਂ ਨੇ।
ਦੇਖਦਾ ਰਵੇ ਤੇ
ਹਾਂ
ਹੈ ਅਰਸ਼ ਵੀਰ, ਮੈਂ ਦੇਖਦੇ ਕੱਧਰ ਦਾ ਜੇ ਲੱਗੇ ਲਾ ਦੇਣਾ ਹੁਣ ਸਾਫੇ ਕਰ ਦੇਣਾ।
ਹਾਂ ਦੇਖ ਲਈ, ਉਹ ਬੰਦਾ ਉੱਪਰ ਆ ਜਾਊਗਾ ਹੈ।
ਹੋਰ ਕੀ ਆ। ਢਾਲ ਜ਼ਿਆਦਾ ਬਣਦੀ ਹਲੇ ਇੱਧਰ ਉਹ ਉਹ ਚੀਜ਼ ਚ ਇੱਕ ਦੋ ਰਤੇ ਦੀ ਇੱਕ ਇੱਧਰ ਹੀ ਲਾ ਦੇਣਾ।
ਅੱਛਾ ਦੇਖ ਲੈ ਫਿਰ,
ਲਾ ਦੇ ਬਸ ਫਿਰ ਉਧਰ ਬਿੱਲ ਚ ਉਹਦੇ ਚ ਹੈ।
ਹਾਂ
ਠੀਕ ਆ।
ਬਸ ਠੀਕ ਆ। ਬਹੁਤ ਉੱਚੀ ਲੱਗਿਆ ਇੰਨੀਆਂ ਟੀਨਾਂ ਜ਼ਿਆਦਾ ਵੀ ਨਹੀਂ ਕਰਨੀ।
ਬਹੁਤ ਉੱਚਾ ਯਾਰ, ਜ਼ਿਆਦਾ ਉੱਚੇ ਦਾ ਕਿਆ ਫਾਇਦਾ ਹੈ? ਉਈਓ ਫਿਰ ਧੁੱਪਾਂ ਬੜੀ ਆ ਵਿੱਚ।
ਉਹ ਫਿਰ ਉਹਨਾਂ ਨੂੰ ਟੀਨ, ਅੱਛਾ ਉਹ ਤਪਕੇ ਤਪਕੂਏ ਕਰਕੇ ਢਾਲ ਜ਼ਿਆਦਾ ਦਿੱਤੀ ਵੀ ਹੋਣੀ ਉਹਨਾਂ ਨੂੰ।
ਹਾਂ,
ਉਹਨਾਂ ਦਾ ਬਹੁਤ ਢਾਲ ਸੀ ਸੁੱਖੇ। ਉਹ ਦੇਖ
ਇਹ ਤਾਂ ਐ ਯਾਰ, ਜਿੱਕਣਾ ਮੰਨ ਲਓ ਟਰੈਕਟਰ ਟਰੂਟਰ ਵਾੜਨਾ ਤਾਂ ਐ, ਉਹਦੇ ਤਾਂ ਉਹਦੀ ਮਸ਼ੀਨ ਮੈਸਾਂ ਦਾ ਬਣਾਉਣਾ ਤਾਂ
ਟਰੈਕਟਰ ਵੀ ਵੜ ਜਾਣਾ ਹੁਣ ਤਾਂ ਬਾਬੇ।
ਨਾ ਆ ਤਾਂ ਜਾਊਗਾ। ਉਹ ਨਹੀਂ ਉਰੇ ਲੋਡ ਨਹੀਂ ਪੈਣੀ ਖੁੱਲੀ ਤਾਂ
ਹੁਣ ਤਾਂ ਬਹੁਤ ਉੱਚਾ ਆ, ਦਰਵਾਜ਼ਾ ਹੀ ਰੱਖੋ, ਗੇਟ ਹੀ ਰੱਖ, ਇਹ ਥੋੜਾ ਉੱਚਾ ਹੈ। ਉਈਓ ਵਾਰ ਅੱਧੇ ਸਮਾਨ ਪਜਾ ਲੈਣੀ ਆ।
ਟਰੈਕਟਰ ਉਰੇ ਯਾਰ, ਉਰੇ ਟਰੈਕਟਰ ਆਉਣਾ ਜਿੱਕਣਾ ਹੈ ਹੁਣ ਤੇਰੇ ਇੱਥੇ ਮਸ਼ੀਨ ਆ ਜਾਣੀ ਨੇ, ਪਰ ਇੱਥੇ ਮੂਹਰੇ ਜਗ੍ਹਾ ਰਹਿ ਉਰੇ ਫੜਾ ਦੇ ਇੱਥੇ।
ਬਾਬੇ ਉਰੇ ਹੀ ਫੜਾ ਦੇ, ਇੱਥੇ ਨੂੰ ਫੜਾ ਦੇ, ਉਰੇ ਨੂੰ। ਟਰੈਕਟਰ ਜੇ ਲਿਆਉਣਾ ਹੋਊਗਾ ਇੱਧਰ ਲਿਆਉਂਗੇ, ਨੀਵਾਂ ਰੱਖ
ਇੱਧਰ ਆਊਗਾ ਜੇ
ਆਹੋ
ਲੂੰਗੇ ਥੋੜਾ ਜਿਹਾ,
ਆਇਆ ਇੱਧਰ ਖਰਚੇ ਕਰੂਗਾ।
ਇੱਧਰ ਇੱਧਰ ਆ ਜਾਊਗਾ। ਹਾਂ
ਨੀਵਾਂ ਰੱਖ ਲੂੰਗੇ ਥੋੜਾ ਜਿਹਾ ਲਿਆਉਣਾ ਹੋਊ।
ਠੀਕ ਆ।
ਠੀਕ ਨਹੀਂ ਨਹੀਂ
ਉਹ ਕਈ ਵਾਰ ਐਕਸ ਯੂ ਵੀ ਖੜਾਉਣੀ ਪੈ ਜਾਂਦੀ ਆ
ਹਾਂ
ਹੈ ਕਿ ਇੱਥੇ ਖੜ ਜੇ ਕਰੀ
ਗੱਗੇ ਵਾਲੀ ਗੱਗੇ ਵਾਲੀ ਐਸ ਯੂ ਇੰਨੀ ਲਵਾਈ ਆਉਂਦੀ ਗੱਗੇ, ਇੰਨੀ ਲਵਾਈ ਹੈ ਉੱਥੇ ਲਾ ਕੇ ਕਰਨਾ, ਇੱਥੇ ਤੇ ਜਾ ਕੇ ਕਰਨਾ ਉਹਨੇ।
ਪੰਦਰਾਂ ਫੁੱਟ ਕਵਰ ਕਰ ਦੀ ਹੋਣੀ
ਹਾਂ
ਹਾਂ
ਹੈਨਾ।
ਕਰਦੇ ਆਏ ਨਾ ਫੋਟੋ ਫੇ ਕਰਦੇ ਦੂਰ ਵੀ ਰੱਖਣੀ ਪੈਂਦੀ, ਨਹੀਂ ਤਾਂ ਕੰਧ ਨੂੰ ਗੋਲੀ ਕੱਢ ਦਿੰਦਾ।
ਹਾਂ
ਹਾਂ
ਖੌਰੂ ਪਾਇਆ ਪਿਆ।
ਬਾਈ ਦੇ ਪਰ ਐ ਪਰ ਕੈਂਚੀ ਆਉਣੀ ਆ ਹੁਣ ਨਾ।
ਪਰਸੋਂ ਨੂੰ ਟੀਨਾ ਰੱਖਣੀ ਆ ਤੇਰੇ ਕਿਸੇ ਵੀ ਹਾਲ ਚ ਸੁੱਖੇ।
ਉਹ ਸਬਜ਼ੀ ਵਾਲਾ ਮੈਨੂੰ ਟੀਨ ਪੁੱਛਦਾ ਵਾ, ਕਹਿੰਦਾ ਟੀਨ ਆ, ਮੈਂ ਕਿਹਾ ਇਹ ਤਾਂ ਪਾਉਣੀ ਆ, ਕਹਿੰਦਾ ਮੈਨੂੰ ਐ ਤਾਂ ਪਈ ਆ, ਮੈਂ ਕਿਹਾ ਲੈ ਲੂੰਗਾ।
ਹਾਂ ਕਾ ਪਹਿਲਾਂ ਆ ਜਾਂਦਾ ਲੋਹੇ ਦੇ ਦੇ ਦੇਣੇ ਤੈਨੂੰ। ਹਾਂ
ਉਹ ਵੀ ਨਹੀਂ ਆਇਆ ਮੁੜ ਕੇ, ਤੇਰੇ ਪੈਸੇ ਦੇ ਮੈਨੂੰ ਲੱਗਦਾ ਘਾਟਾ ਲੱਗ ਗਿਆ।
ਕਿਤੇ ਬਿਹਾਰ ਨੂੰ ਤਾਂ ਚੜ ਗਿਆ ਆ ਸੁੱਖੇ।
ਉਹਦਾ ਲੋਟ ਆ ਗਿਆ ਕੰਮ,
ਉਹ ਦੇਖਿਆ
ਹਾਂ
ਲੋਟ ਆ ਗਿਆ ਕੰਮ ਉਹ।
ਆਇਆ ਹੀ ਮੁੜ ਕੇ ਉਹ।
ਲੈ ਕੁਛ ਨਹੀਂ ਹੈਗੇ, ਥੋੜੇ ਹੀ ਆ ਪੈਸੇ, ਆਉਣਾ ਤਾਂ ਫਰੀ ਹੈ, ਪਿੰਡ ਤਾਂ ਛੱਡਣ ਨਹੀਂ ਲੱਗਿਆ ਉਹ।
ਮੈਂ ਤਾਂ ਦਸ ਘੱਟ ਲੱਗ ਗਿਆ।
ਕੋਈ
ਵੇਚ ਕੇ ਪੈਸੇ ਜਮ੍ਹਾਂ ਕਰਾਉਣ ਗਿਆ ਵਾ।
ਹਾਂ
ਜਿੱਥੇ ਜਿੱਥੇ ਕੰਮ ਚੱਲਦਾ ਉੱਥੇ ਇੱਕ- ਇੱਕ ਵਾਰ ਘੁੰਮ ਕੇ ਨਾ ਦੁਬਾਰਾ ਦੁਬਾਰਾ ਗੇੜੇ ਮਾਰੀ ਜਾਂਦੇ ਆ।
ਜੇ ਕਿਤੇ ਘਾਟਾ ਪੈ ਗਿਆ, ਉਹ ਕਿਤੇ ਬਿਮਾਰ ਹੋ ਗਿਆ ਉਹ ਵਿਚਾਰਾ, ਦੱਸ ਤਾਂ ਸਹੀ ਕੁਛ ਹੈ ਕਿ ਨਹੀਂ?
ਨਵਾਂ ਤਾਂ ਹੋਈ।
ਤੂੰ ਦੱਸਿਆ ਸਹੀ, ਅਸੀਂ ਪੈਸੇ ਛੱਡ ਦੂੰਗਾ ਉਹਨੂੰ, ਹੈ ਕਿ ਨਹੀਂ?
ਨਹੀਂ ਨਹੀਂ, ਘਾਟਾ ਦਾ ਕਿਆ ਪੈਣਾ, ਘਾਟਾ ਨਹੀਂ ਪੈਣਾ ਟੀਨਾ, ਕਿਉਂਕਿ ਟੀਨਾ ਨਿੱਗਰ
ਘਾਟਾ ਨਹੀਂ ਪੈਣਾ ਬਾਈ, ਰੇੜੀ ਖੜੀ, ਰੇੜੀ ਮਸੀ ਕਢਾਈ ਇੱਥੇ ਤੇ ਖੜੀ ਹੁੰਦੀ ਸੀ ਰੇੜੀ, ਵਜਨ ਪੂਰਾ ਦਾ।
ਜਿਹੜੀ ਪੁਰਾਣੀ ਚੀਜ਼, ਪੁਰਾਣੀ ਚੀਜ਼ ਹੈ ਜਿਹੜੀ ਵਜਨ ਆ ਉਹਦੇ ਵਿੱਚ ਲੋਹੇ 'ਚ ਪੁਰਾਣੇ 'ਚ ਫੇਰ
ਲੈ ਪੁਰਾਣੀਆਂ ਟੀਨਾਂ ਦੀਆਂ ਤੀ ਜਗ੍ਹਾ ਟੀਨਾਂ ਪੈ ਲੀਆਂ ਉਹ ਉਹ ਤਾਂ ਉਹਨੇ ਵੱਢ ਤੇ ਖਬਰ ਚੌਥੀ ਅਗਲੀ ਪਾ ਲੈਣੀ ਤੇ ਕਿਸੇ ਨੇ
ਹੂੰ ਹੂੰ ਹਜੇ ਵੀ ਹਜੇ ਵੀ ਉਹਨਾਂ ਨੂੰ ਜੇ ਪੇਂਟ ਵੱਜ ਜਾਵੇ ਨਾ ਰੇਗ ਮਾਰ ਮਾਰ ਕੇ।
ਉਹ ਵੱਢ ਕੇ ਲੈ ਗਿਆ ਉਹ ਉਹਨਾਂ ਨੂੰ।
ਹਾਂ, ਇੰਨਾ ਟਾਈਮ ਕੱਢ ਦੂੰ ਹੋਰ।
ਆਹੋ ਕੱਢ ਦੇਣਾ ਤਾਂ ਚੱਲ ਹੁਣ ਪੱ- ਯਾਰ ਸਾਲੇ ਗਰਮ ਹੁੰਦੀਆਂ ਡੰਗਰਾਂ ਨੂੰ ਉਹ, ਹੁਣ ਆਹ ਪੱਥਰ ਦੀਆਂ ਠੰਡੀਆਂ ਰਹਿੰਦੀਆਂ,
ਹਾਂ, ਇਹ ਤਾਂ ਹੈ। ਟਿੱਪੀ ਵੀ ਜਾਂਦੀਆਂ ਉਹ ਸਿਆਲੇ ਦੇ ਵਿੱਚ।
ਇਹ ਕਿ ਤਿਪਕਣ ਲੱਗ ਜਾਂਦੀਆਂ ਇਹ।
ਹਾਂ,
ਹੁਣ ਤਾਂ ਬਿਨਾਂ ਉਹਦੀ ਤਿਪਕਦੀਆਂ ਹੁੰਦੀਆਂ।
ਹੂੰ ਹੂੰ ਉਹ ਗਲੀਆਂ ਹੋ ਗਈਆਂ ਦੇ ਵਿੱਚ।
ਥੱਲੇ ਨੂੰ ਵਾਲੀ ਹੁੰਦਾ।
ਮੀਂਹ ਦਾ ਮੀਂਹ 'ਚ ਜਰ ਝੜੀ ਵੀ ਹੁੰਦੀ ਜਾਂ ਜ਼ੋਰ ਨਾਲ ਮੀਂਹ ਗਿਰ ਜਾਂਦਾ ਤਾਂ।
ਆ ਜਿਹੜੀਆਂ ਡਿਜ਼ਾਈਨਿੰਗ ਜਿਹੜੀਆਂ ਟੀਨਾਂ ਪੈਂਦੀਆਂ ਹੁਣ ਨੀਲੀਆਂ ਜੀਆਂ, ਇਹ ਵੀ ਤਿਪਕਦੀਆਂ।
ਹਾਂ ਤਿਪਕਦੀਆਂ ਵੀ
ਉਹ ਕਾਲੇ ਦੇ ਸ਼ੈੱਡ ਦੇ ਥੱਲੇ ਨਾ ਜਿਹੜੇ ਤੂੜੀ ਪਰ ਤਿਪਕਦੀ ਦੀ ਟੀਨ ਦੇਖੀ ਮੈਂ।
ਹੂੰ, ਸਾਡੇ ਟਰੈਕਟਰ ਵਾਲੀਆਂ ਤਿਪਕਦੀਆਂ ਪਰ
ਤਿਪਕਦੀਆਂ ਤਾਂ ਆ ਵੀ ਤਿਪਕਦੀਆਂ ਟਰੈਕਟਰ ਵਾਲੀਆਂ ਦਿਸਤੀ ਜਿਹੜੀਆਂ ਕਹਿੰਦੇ ਦਿਸਤੀ ਚਿਮਕਦੀਆਂ ਨਹੀਂ, ਆਏ ਆਏ ਆ ਸਭ ਤਿਪਕਦੀਆਂ।
ਹਾਂ,
ਪੱਥਰਾਂ ਵਾਲੀ ਟੀਨ ਨਹੀਂ ਤਿਪਕਦੀ ਬਸ।
ਪੱਥਰ ਵਾਲੀ ਲੋਟ ਹੈ।
ਮਾੜੀ ਗੱਲ ਹੈ ਜੀ, ਪੱਥਰ ਵਾਲੀ ਪਾਈ ਹੁੰਦੀ ਸੀ, ਉਹ ਚਾਰ ਪੈਸੇ ਤੇ ਬੱਟ ਹੋਣੇ ਸਿੱਟ ਹੋਣੀ ਸੀ।
ਹਾਂ
ਇਹ ਵੀ ਗੱਲ ਹੈ, ਉਹ ਜੇ ਪਾਈਆਂ ਤਾਂ ਵਿਕ ਵੀ ਗਈਆਂ।
ਆ ਬਾਬੇ ਨੇ ਦੇ ਲੈ ਗੱਲ ਸਿਰੇ ਕਰਨੀ ਆ।
ਆਹ ਠੀਕ ਹੈ ਗੱਲ, ਬਾਬੇ ਨੇ ਜਵਾਨਾ ਖਾਦਾ ਹੋਇਆ ਇਹਨੇ
ਕਹਿੰਦਾ ਲੋਹੇ ਵਾਲੀ ਤੁਹਾਡੀ ਵੇਚ ਗਈ, ਪੱਥਰ ਵਾਲੀ ਕਿਸੇ ਨੇ ਬੱਦਣੀ।
ਹਾਂ,
ਪਿੰਡ ਕਮਾਲਪੁਰ।
ਨਹੀਂ ਬਾਬੇ, ਇਹਦਾ ਹੁਣ ਐ ਵਿਕਦਾ, ਉਹ ਵੀ ਜਾਂਦੀ ਆ ਪੱਥਰ ਵਾਲੀ ਉਤਰ ਕੇ, ਇਹ ਵੇਚਣੀ ਆ ਹੈ ਨਾ, ਟੁੱਟਦੀ ਨਹੀਂ ਹੈਗੀ ਇੰਨੀ ਛੇਤੀ ਉਹ।
ਇੱਕ ਨਾ ਵਿਕਦੀ ਜੀ। ਨਹੀਂ ਉਹਦੀ।
ਟੁੱਟ ਤਾਂ ਜਾਂਦੀ ਹੋਏ ਯਾਰ।
ਆਹੋ ਆਹ ਹੁਣ ਬੰਦੇ ਨੇ ਪੁੱਛੇ ਲਿਆ, ਪਾਈ ਨੂੰ ਦੇਖ ਕੇ ਉਤਰੀ ਉਹ ਇਹ, ਇਹਨੂੰ ਪਾਈ ਨੂੰ ਦੇਖ ਕੇ ਪੁੱਛੇ ਲਿਆ।
ਆਹੋ
ਬਹੁਤ ਟਾਈਮ ਹੋ ਗਿਆ ਇਹਨਾਂ ਨੂੰ ਵੀ ਪਾਈਆਂ ਨੂੰ ਸੁੱਖੇ,
ਹਾਂ, ਜਾਂਦੀ
ਇਹਨਾਂ ਨੂੰ ਵੀ ਬਹੁਤ ਟਾਈਮ ਹੋ ਗਿਆ।
ਜਦੇ ਪਾਈਆਂ ਵੀ ਇਹ ਜਗ੍ਹਾ ਤੀ
ਹਾਂ ਜਾਂ ਜਗ੍ਹਾ ਲਈ ਆ ਜਦੇ ਪਾਈਆਂ ਦੀਆਂ।
ਜਦੇ ਪਾਈਆਂ ਵੀ। ਜਗ੍ਹਾ ਤਾਂ ਬਹੁਤ ਆ ਬਣਿਆ, ਕੋਠੀ ਦੀ ਜਗ੍ਹਾ ਪੂਰੀ ਇਹ।
ਆਹਾ ਜਿੱਡੀ ਮਰਜ਼ੀ ਕੋਠੀ ਵਾਲਾ ਸੱਤ ਵਿਸਵੇ ਜਗ੍ਹਾ ਬਣਦੀ ਆ ਉਹ ਸਣੇ ਸਣੇ ਉਹ ਢੇਰ ਵਾਲੀ ਜਗ੍ਹਾ ਸੱਤ ਵਿਸਵੇ ਜਗ੍ਹਾ ਇਹ ਫਿਰ ਸੱਤੇ ਉਹ ਹੋਣੀ ਉਧਰਲੀ।
ਹਾਂ, ਥੋੜਾ ਰਸਤਾ ਨਹੀਂ ਹੈਗਾ, ਰਸਤਾ ਨਹੀਂ, ਰਸਤਾ ਚੱਲ ਗੱਡੀ ਦਾ, ਗੱਡੀ ਦਾ ਅੱਗੇ ਆਰਾਮ ਨਾਲ ਆਊਗੀ ਉਰੇ, ਟਰਾਲੇ ਟਰੂਲੇ ਦਾ ਔਖਾ ਹੁੰਦਾ।
ਟਰੇਲੇ ਦਾ ਔਖਾ ਹੁੰਦਾ ਵਾ, ਇਹੀ ਗੱਲ ਹੈ, ਟਰੇਲੇ ਦਾ ਔਖਾ ਏ।
ਪਹਿਲਾਂ ਬਾੜ ਜਿਹੜਾ ਉੱਥੇ ਬਾੜੇ ਚ ਹੁਣ।
ਹੈਂ ਨਹੀਂ ਫਿਰ ਤਾਂ ਸਮਾਨ ਸਾਰਾ ਕੋਲੇ ਚਾਹੀਦਾ ਸਾਰਾ ਹੀ।
ਚੱਲਣਾ ਹੀ ਉਹਦਾ ਪ੍ਰੋਗਰਾਮ ਉੱਥੇ ਦਾ ਬਣਾਉਣਾ ਜਾਂ ਬਣਾਇਆ।
ਇੱਕ ਹੁਣ ਆਹ ਦੇਖੋ ਇੱਟ ਢੋਣੀ ਪੈਂਦੀ ਨਹੀਂ ਸਰਦਾਰ ਜੀ, ਟਰੈਲੀ ਲੱਗਦੀ ਹੋਵੇ ਕੋਲ। ਆ ਦੂਣਾ ਕੰਮ ਛਿੜਿਆ ਵਾ ਸਾਨੂੰ ਹੁਣ ਇਹਨਾਂ ਕਰਕੇ। ਉੱਥੇ ਹੀ ਆਪਣੇ ਤਾਰ ਉੱਥੇ ਹੀ ਲਾ ਦੇ। ਹੁਣ ਤਾਂ ਮਿੱਟੀ ਦੇਖਣੀ ਯਾਦ ਖੁੱਲ ਗਈ, ਉੱਥੇ ਮਿੱਟੀ ਖੇਤ ਮਾ ਪਾਈ ਆ ਬਸ।
ਇਹ ਤਾਂ ਹੁਣ ਬੇ- ਅਸੀਂ ਰੱਖ ਹਲੇ ਵੀ ਲੈਣੀਆਂ ਦੀਆਂ, ਇਹ ਤਾਂ ਹੁਣ ਬੇਬਸਾ ਕੰਮ ਹੋ ਗਿਆ।
ਸੁੱਖਾ ਉੱਥੇ ਹੀ ਲੋਟ ਹੈ ਨਾ ਕੰਮ, ਉੱਥੇ ਹੀ ਲੋਟ ਹੈ ਜਗਾੜ।
ਭਾਈ। ਹੂੰ
ਚਲ ਆਦਾ ਜਾਂ ਜਗ੍ਹਾ ਵੇਚੂਗੇ ਅਸੀਂ, ਅਗਲੇ ਪੈਸੇ ਮਿਲ ਜਾਣੇ ਇਹਦੇ।
ਤੇ ਸਮਾਨ ਇਹਦੇ ਲੱਗਣੀ ਆ ਵਿੱਚ।
ਹਾਂ ਠੀਕ ਨਹੀਂ ਗੱਲ, ਅਗਲੇ ਨੂੰ ਆਹ ਏਰੀਆ ਸੱਤਿਆ ਛੜਾਇਆ ਛੱਡਣਾ ਠੀਕ ਨਹੀਂ।
ਉਹਦੇ ਉਹਦੇ ਵਿੱਚ ਇਹ ਚੀਜ਼ਾਂ ਦਾ ਪਤਾ ਨਹੀਂ ਲੱਗਦਾ
ਕਿਆ ਬਾਬੂ
ਹਾਂ
ਜਦ ਵੇਚਣਾ ਉੱਕਾ ਬੱਕਾ ਆਪਾਂ ਨੇ ਜਿਹੜਾ ਪਲਾਟ ਖੁੱਲਾ ਉਹਨੂੰ ਪਤਾ ਹੁੰਦਾ ਆਹ ਲਾਉਂਦਾ ਨਹੀਂ ਅਗਲਾ, ਆਹ ਦੇਖਦਾ ਨਹੀਂ ਨਾ ਹੈਗਾ ਵੀ ਵਿੱਚ ਆ ਵੀ ਕੁਛ ਆ।
ਹਾਂ ਫੇਰ ਨਹੀਂ ਉਹ ਫੇਰ ਪੈਸੇ ਨਹੀਂ ਲਾਉਂਦਾ ਹੁੰਦਾ ਅਗਲੇ। ਹਾਂ ਫੇਰ ਤਾਂ ਐਂ ਕਹਿੰਦੇ ਢੇੜ ਲੈ ਜਾਓ ਤੁਸੀਂ, ਜੇ ਢੇੜਦੇ ਆ ਫੇਰ ਖੜੇ ਰੋੜੀ ਵੱਜਦੇ ਆ, ਹੋਰ ਕੁਛ ਨਹੀਂ ਵੱਜਦਾ।
ਹਾਂ,
ਉਹਦੇ ਪਾਲਟੂ ਲੱਗਿਆ ਪਿਆ ਪਰਸੋਂ ਦਾ, ਰੋੜਾ ਹੀ ਸਾਫ਼ ਕਰਦਾ।
ਫਿਰ ਖਰਚਾ ਡਬਲ ਕਰ ਰੋਟੀ ਢੇੜ ਲੱਗਿਆ ਉਹ ਡਬਲ ਖਰਚਾ।
ਹੈਂ ਰੋੜਾ ਹੀ ਸਾਫ਼ ਕਰਨ ਲੱਗਿਆ ਪਰਸੋਂ ਦਾ, ਜਿਹੜੀ ਢੇੜੀਆਂ ਉਰੇ ਖੁੱਲੇ ਖੜੀਆਂ ਜੀਆਂ ਹੈ
ਪਾਲਟੂ ਦਾ ਹੁਣ ਮਹੀਨਾ ਲਵਾਉਣਾ ਇੱਕ ਪਾਲਟੂ ਤੇ, ਮਹੀਨਾ ਇੱਕ ਲਾਉਣਾ ਹਾਂ, ਪਲਟੂ ਦੇ ਬਸ।
ਹਾਂ,
ਬਲਾ ਰੱਖ ਤੂੰ ਇੱਕ ਹੁਣ ਹੁਣ
ਕਰਦੇ ਆ ਭਾਈ।
ਇੱਕ ਮਹੀਨਾ ਲਾ ਕੇ ਪਲਟੂ ਦੇ
ਹੋਰ ਕਿਆ, ਕੰਮ ਸੈੱਟ ਜਾ ਜੂਗਾ ਆਪਣਾ।
ਗੱਲੇ ਗੁੱਲੇ ਗੁਡਾ ਕੇ ਨਾਲ ਫਿਰ
ਹੂੰ ਯਾਰ ਮੇਰੀ ਗੱਲ ਸੁਣ ਲੈ, ਉਹ ਦਿਹਾੜੀ ਪਾਉਂਦਾ ਏ।
ਕਿਆ ਆ ਗਿਆ ਪਲਟੂ ਮਾਰ ਖਾ ਕੇ।
ਜੇ ਉਹਨੇ ਮੰਨ ਕੇ ਚੱਲ ਵੀ ਪੰਜ ਸੌ ਇੱਟ ਸਾਫ਼ ਕਰਤੀ, ਪੰਜ ਰੁਪਏ ਨੂੰ ਇੱਟ ਲਾ ਲਾ ਤੂੰ ਪੁਰਾਣੀ, ਤੂੰ ਕਿੰਨੀ ਬਣ ਗਈ?
ਪਲਟੂ ਬਾਈ ਆਣਾ ਜਰਾ।
ਪੰਜ ਸੌ ਕਿੰਨੀ ਦਿਹਾੜੀ ਬਣ ਗਈ ਉਹਦੀ? ਪੰਜ ਸੌ ਇੱਟ ਦੀ ਪੱਚੀ ਸੌ ਹੋ ਗਿਆ,
ਨਾ ਨਾ, ਤੂੰ ਕਹਿ ਉਹਨੂੰ ਆ ਜਾਣਾ। ਪਲਟੂ ਆਈ ਮਾੜਾ ਯਾਰ ਤੂੰ।
ਪੱਚੀ ਸੌ ਹੀ ਬਣਦਾ, ਪੱਚੀ ਸੌ ਇੱਟ, ਪੱਚੀ ਸੌ, ਚਾਰ ਸੌ ਰੁਪਏ, ਪੱਚੀ ਸੌ ਤੇਰਾ ਪੰਜ ਸੌ ਵੀ ਹੈ, ਇੱਕੀ ਸੌ ਬਚਦਾ।
ਇੱਕੀ ਸੌ ਵੱਜਦਾ, ਇੱਕੀ ਸੌ ਵਜਾ
ਆਹ ਹੁਣ ਇੱਟ ਨਹੀਂ ਥੱਲੇ ਦੱਬਣੀ ਪੈਣੀ, ਸਾਰੀ ਕੱਢ ਦੇਣੀ ਇਹਦੀ,
ਪਲਟੂ ਓਏ।
ਕਢਾਉਣੀ ਫੇ।
ਕਢਾਉਣੀ ਹੈ ਸਾਰੀ।
ਹਾਂ,
ਉੱਧਰ ਤੇ ਵਿਹਲਾ ਹੁਣ ਤੇ ਉਰੇ ਲਾ ਦੇਣਾ ਮੈਂ।
ਵੀ ਪੱਟ ਲੈ।
ਮੋ ਪੋਸਟਰ ਸਾਰਾ ਪੁਰਾਣੀ ਇੱਟ ਤੇ ਪਾਉਣਾ ਮੈਂ, ਤਿੰਨ ਖੜ ਪੁਰਾਣੀ ਇੱਟ ਤੇ ਹੀ ਕਰਨੇ ਆ ਉਹ। ਹਾਂ ਤੂੰ ਕਹਿ ਮੈਂ ਤਿੰਨ ਖੜ ਪੁਰਾਣੀ ਇੱਟ ਨੂੰ ਲਾਉਣੀ ਆ, ਸਾਰੀ ਕਢਾ ਦੇਣੀ ਹੌਲੀ ਹੌਲੀ, ਜਿੰਨਾ ਫਰਸ਼ ਆ ਕੱਚਾ ਸਾਰਾ ਇਹਦੇ ਨਾਲ ਲਾ ਦੇਣਾ, ਕਿਤੇ ਨਹੀਂ ਜਾਂਦੀ ਇਹ।
ਆਈ ਆਹ ਠੀਕ ਆ। ਲੈ ਪਰ ਪਾਲਣੀ ਮੇਰੇ ਰੇਤਾ ਪਾ ਦੇਣਾ ਲਾ
ਹੋਰ ਕੀ ਆ, ਆ ਥੱਲੇ ਹੀ ਦੱਬੀ ਹੋਈ ਇਹਦਾ।
ਇਹ ਵੀ ਬਹੁਤ ਨਿਊ ਹੈ ਸੁੱਖੇ, ਹੈ ਵੀ ਥੋੜੀ ਤੇ ਨਹੀਂ ਹੈ।
ਹੈ। ਹਾਂ, ਇਹ ਭਰ ਕੇ ਸਤਾਰਾਂ ਹਜ਼ਾਰ।
ਯਾਰ ਇੱਥੇ ਮੇਰੀ ਗੱਲ ਸੁਣ ਲਾ ਬਸ।
ਆ ਵੀ ਖੱਡੀ ਦੀ ਉਰੇ ਨਿਊ ਇੱਟ ਦਾ
ਤੂੰ ਮੰਨ ਕੇ ਚੱਲ ਇੱਕ ਇੱਕ ਕਮਰਾ ਦਾ ਵਿੱਚ ਪੂਰਾ ਦਬੇ ਗਿਆ ਹੋਊਗਾ ਜਿੰਨਾ ਪੁਰਾਣਾ ਇਹ।
ਉਹ ਸੁੱਖੇ ਮੈਂ ਤੁਹਾਨੂੰ ਦੱਸਦਾ, ਆਹ ਜਿਹੜੀ ਆ ਸਾਡੀ ਕੰਧ ਹੈ, ਇਹਦੇ ਵਿੱਚ ਤੀ ਖੁੱਲੀ ਬਣ ਕੇ ਵਿੱਚ ਆ ਗਈ, ਤੀ ਖੁੱਲੀ।
ਹਾਂ ਜੀ, ਜੇ ਉੱਤੇ ਰੱਖ ਲਈ ਫਿਰ। ਹਾਂ, ਹਾਂ, ਫੇਰ ਕਮਰਾ ਗਿਆ, ਕਮਰਾ ਗਿਆ ਇੱਕ ਪੂਰਾ ਵਿੱਚ।
ਹੁਣ ਖੁੱਲੀ ਤਾਂ ਦੋ ਢਾਈ ਫੁੱਟ ਦੀ ਹੁੰਦੀ ਉਹ ਹੈ। ਦੇਖ ਲੈ ਤੂੰ ਥੱਲੇ ਹੀ ਇੱਟ ਉਹ ਹੈਗਾ, ਬਚਦਾ ਕੁਛ ਨਹੀਂ।
ਹੂੰ।
ਹੁਣ ਆਹ ਲੱਗਿਆ ਵਾ ਹੈਗਾ ਕੱਢਣਾ, ਟਾਈਮ ਤਾਂ ਲੱਗਦਾ। ਇਹ ਤੇ ਪਹਿਲਾਂ ਪੁਰਾਣੀ ਲਾਈ ਵੀ ਹੈ, ਇਹ ਸਾਰੀ ਸਾਫ਼ ਹੋਈ ਜਾਂਦੀ ਹੁਣ।
ਤੇਰਾ ਪਾਲਟੂ ਪਾਲਟੂ ਵਿੱਚੇ ਉਧਰ ਖੁੱਲੀ ਢਾ ਕੇ ਉਹਦਾ ਵਿੱਚੇ ਇੱਥੇ ਇੱਟ
ਆ ਸਾਰੀ ਆ ਵੀ ਨਿਊ ਹੈ ਸਾਰੀ। ਹਾਂ,
ਹਾਂ
ਪਜਾਉਂਦਾ, ਨਾਲ ਦੀ ਨਾਲ ਇੱਟ ਦੀ ਵੀ ਪਹੁੰਚ ਹੁੰਦੀ ਆ।
ਲੰਬਾ ਬਹੁਤ ਕੰਮ ਆ ਇਹ। ਦੋ ਕਿਆਰੇ ਭਰ ਕੇ ਭਾਈ ਮੰਡ ਚ,
ਦੋ ਭਰ ਗਏ
ਦੋ ਭਰ ਕੇ ਚਾਰ ਵਜੇ ਛੱਡ ਜਾਂਦਾ।
ਬਸ।
ਜੇ ਰਾਤ ਨੂੰ ਚੱਲ ਗਈ, ਰਾਤ ਤਾਂ ਆਈ ਨਹੀਂ।
ਨਾਲੇ ਕਹਿੰਦਾ ਉਹਨੂੰ ਚਲਾ ਕੇ ਆਉਣੀ, ਪਰਾਂ ਤਾਂ ਨਹੀਂ ਚਲਾਈ ਚਾਰ ਵੀ ਹੁਣ ਚਲਾ ਕੇ ਆ ਛੱਡਿਆ।
ਚਾਰ ਵਜੇ ਹੁਣ ਛੱਡਿਆ, ਚੱਲਦੀ ਹੈ ਜਾਂ ਨੱਠੀ ਨਹੀਂ ਹੈਗੀ।
ਠੀਕ ਆ,
ਕੱਲ ਚਾਰ ਵਜੇ ਨੱਠੀ ਸੀ।
ਖਬਰੇ ਚੱਲੀਓ ਜਾ ਕੇ।
ਨਹੀਂ ਨਹੀਂ ਨੱਠੂਗੀ
ਲਾਈਟ ਆ ਗਈ ਤੇਰੀ ਫੇਰ ਹੁਣ?
ਹੈ, ਆ ਗਈ ਨੱਠ ਕੇ ਥੋੜੇ ਜਿਹੇ ਜਮਾ ਉਹਦੇ ਰੱਖਿਆ ਮੋਟਰਸਾਈਕਲ ਜਾਂ ਹੈ ਨਹੀਂ ਦੀ ਮੱਲ ਨੱਠ ਗਈ।
ਆ ਗਈ ਤੀ ਫੇਰ ਲਾਈਟ? ਜਦ ਤੂੰ ਗਿਆ ਜਦੇ ਆ ਗਈ।
ਜਦ ਮੈਂ ਇੱਥੇ ਤੇ ਲਿਖਿਆ ਮੈਂ ਉੱਥੇ ਹੀ ਆਉਣਾ ਟੱਪੇ ਵਾਂਗੂ ਚੱਲਦੀ ਦੀ ਮੋਟਰ ਫਿਰ।
ਜਾਂ ਹੁਣ ਗਿਆ ਤੂੰ ਆਹ ਮੋਟਰ ਚੱਲਦੀ ਤੁਹਾਡੀ ਵਾਲੀ।
ਆਹੋ ਹੁਣ ਗਿਆ ਜਾਂ ਚੱਲਦੀ ਦੀ, ਪਹਿਲਾਂ ਮੈਂ ਮੰਡ ਨੂੰ ਗਿਆ ਤਾਂ ਜਾਂ ਹੈ ਨਹੀਂ ਦੀ, ਮੈਂ ਕਹਿੰਦਾ ਨੱਠ ਗਈ।
ਹੂੰ। ਛੱਡੀ ਤਾਂ ਛੱਡੀ ਮੋਟਰ ਆ।
ਆ ਛੱਡੀ ਉੱਧਰ ਇਹ ਉਹ ਚੱਕੀ ਕੋਲ ਚੱਲਦੀ ਹੈ, ਮੰਡਵਾ ਵੀ ਚੱਲਦੀ।
ਆਹ ਵਾਲੀ। ਅੱਛਾ।
ਮੈਂ ਲਾ ਦੀ ਇੱਕ ਪਾਣੀ ਯਾਰ, ਕਾਹਨੂੰ ਧੜਕੋ ਜੀ ਰਹਿਣਾ, ਇਕੱਠੀ ਹੀ ਹੁੰਦੀ ਕਣਕ।
ਪਾਣੀ ਤਾਂ ਲੱਗਣਾ ਏ।
ਜੇ ਨਾ ਮੀਂਹ ਪਿਆ ਨਾ, ਜੇ ਗਾਹਾਂ ਲਾਇਆ ਫਿਰ ਖਰਾਬ ਕਰੂ।
ਮੱਕੀ ਵੀ ਪਾਣੀ ਮੰਗਣ ਲੱਗੀ ਸਾਲਾ, ਚਾਰ ਦਿਨ ਹੋਏ ਪਾਣੀ ਲਾਏ ਨੂੰ।
ਹੋਰ ਨਾਲੇ ਬਬੂਲਾਂ ਨੂੰ ਫਾਇਦਾ ਹੋ ਜਾਣਾ।
ਮੱਕੀ ਨੂੰ ਡੌਲ ਆਪਾਂ ਨੇ ਉੱਪਰ ਤੱਕ ਭਰਨੀ ਆ ਹੁਣ।
ਕਿਹੜੀ? ਹਾਂ ਹਾਂ ਨਹੀਂ, ਥੋੜੀ ਜਿਹੀ ਨੀਵੀਂ ਰੱਖਣੀ, ਥੋੜੀ ਜਿਹੀ ਨੀਵੀਂ
ਪਤਲਾ ਪਤਲਾ ਹੀ ਰੱਖਣਾ ਪਾਣੀ ਤਾਂ।
ਨਹੀਂ ਨਹੀਂ, ਹਾਂ ਉਦਣ ਘੱਟ ਭਰ ਹੋਈ, ਸਲਾਬੀ ਨਹੀਂ ਗਈ ਡੋਲਾ ਤੱਕ।
ਰੱਖਣੀ, ਥੋੜੀ ਜਿਹੀ ਹੋਰ ਭਰ ਦੂੰਗੇ, ਹੋਰ ਪਾ ਦੇਵੇ ਥੋੜਾ ਜਿਹਾ।
ਹੂੰ ਚਲ ਪੱਤਿਆ ਕਿਤੇ ਕਿਤੇ ਜਲਿਆ ਵਾ ਮੱਕੀ ਦਾ, ਭਾਈ ਰੇ ਨੇ ਕਰਿਆ ਏ, ਪਤਾ ਨਹੀਂ ਬਿਮਾਰੀ ਹੈ ਥੋੜੀ ਕੋਈ।
ਨਹੀਂ ਨਹੀਂ ਪੱਤਰੀ ਨੇ ਤਾਂ ਕਿਆ ਕਰਨਾ, ਰੇ ਨੇ ਕਿਆ ਜਾਣਨਾ, ਦੋ ਕਿੱਲੇ ਮੱਧਾ ਟੁੱਟੇ ਨੇ ਕਿਆ ਜਾਣਨਾ।
ਹੂੰ ਕਰਨਾ ਪੈਣਾ ਪਤਾ। ਸਪਰੇਅ ਤਾਂ ਮੈਂ ਕਰਿਆ ਕੱਲ, ਉਹ ਸੁੰਡੀ ਸਾਂਡੀ ਨੇ ਕਰਿਆ ਵਾ।
ਉਹ ਐ ਹੋਣਾ ਹੀ ਹੈ ਇਹ।
ਮਾੜਾ ਮੋਟਾ
ਇੰਨਾ ਕੁ ਤਾਂ ਮਾੜਾ ਮੋਟਾ ਹੋਣਾ ਹੀ ਹੈ ਕਿ ਮੱਕੀ ਦੇ ਜੰਮ ਦੀ ਜਦ ਵੀ ਤਾਂ ਹੁੰਦਾ ਹੀ ਹੈ। ਜਾਂ ਤੂੰ ਕਿਹੜੇ ਗੈਲ ਰੇ ਪਾਉਂਦਾ ਉਹਦੇ।
ਪੀਲਾ ਪੀਲਾ ਜਿਹਾ ਪੀਲਾ ਪਾਇਆ ਹੋ ਜਾਂਦਾ, ਪੀਲਾ ਪਾਇਆ।
ਪੀਲਾ ਪੀਲਾ ਜਿਹਾ ਹੁੰਦਾ, ਮੱਛਰ ਕਰਦਾ ਇਹਨੂੰ, ਇਹਦਾ ਰਸਾ ਚੂਸਦਾ ਉਹ।
ਹੁਣ ਤਾਂ ਨਾਲੇ ਦਾ ਨਾਲੇ
ਜਿਹੜਾ ਪੀਲਾ ਪੀਲਾ ਪੱਤਾ ਹੁੰਦਾ ਨਾ, ਮੱਛਰ ਪੈਂਦਾ ਇਹਦੇ ਪਰ, ਉਹ ਰਸਾ ਚੂਸਦਾ ਇਹਦਾ।
ਮੈਂ ਤਾਂ ਸਪਰੇਅ ਤਾਂ ਕਰਤੀ ਗੱਲ
ਹਾਂ
ਲੈ ਬਈ ਚੱਕ ਦਾ ਕੰਮ।
ਆ ਕਰਤੀ ਢਾਲ ਅੱਗੇ ਆ ਗਾਂ ਸਿਰੇ ਆ।
ਚੱਕਦਾ ਬਾਈ, ਆ ਸਿਰੇ ਲਾਤੀ, ਆ ਸਿਰੇ ਢਾਲ ਵੀ ਦੇਤੀ ਇਹਨੂੰ। ਹੁਣ ਉਹ ਪਾਲੀ ਵੀ ਪੈੜ ਕਰਨ ਲੱਗੇ ਆ। ਸੁੱਖਾ ਕਹਿੰਦਾ ਪਰਸੋਂ ਨੂੰ ਪਾਉਣੀ ਹੱਡੀ ਨਾ, ਮੈਂ ਕਿਹਾ ਪਾ ਦੇ ਬਾਈ, ਮੀਂਹ ਵੀ ਦੱਸਿਆ ਪਿਆ।
ਆ ਮੋਟਰ ਚੱਲੀ ਵੀ ਨਹੀਂ ਦੱਸਿਆ
ਆਪ ਚਾਰੇ ਪਾਸੇ ਪਾਣੀ ਪਾਣੀ ਕਰਿਆ ਵਾ
ਕਿਆ ਪਤਾ ਘੜੀ ਦਾ ਯਾਰ, ਧੜਕੋ ਮਾਰਾ ਬੰਦਾ ਰਗੜਿਆ ਜਾਂਦਾ ਫਿਰ। ਮੈਂ ਕਿਹਾ ਲਾਏ ਦੇ, ਦੇਖੀ ਜਾਊਗੀ ਹੁਣ।
ਆ ਵੀ
ਫੇਰ ਗਾਹ ਨਾਲ ਲਾਉਣੇ ਜੋਗੇ ਨਾ ਛੱਡਣ ਜੋਗੇ ਪਾਣੀ ਜਿਹੜਾ ਹੁਣ ਲੱਗ ਗਈ ਠੀਕ ਹੈ। ਉਹ ਬਾ ਗਿਰਦੀ ਨਹੀਂ ਗੱਲ ਤਾਂ ਪਾਣੀ ਪਾਣੀ ਖਾਈ ਜਾਂਦੀ ਕਣਕਾਂ
ਆ ਪੈੜ ਕਰਨ ਲੱਗੇ ਉਦਾਂ,
ਫੇਰ ਹੈ।
ਪੈੜ ਕਰਨ ਲੱਗੇ
ਉਧਰ ਪੈੜ ਕਰਨ ਲੱਗੇ ਹੁਣ
ਆਏ ਭਾਈ ਜਿਹਨਾਂ ਵਾਸਤੇ ਮਕਾਨ ਪੈ ਰਿਹਾ।
ਫਿਰ ਤਾਂ ਵਿਚਾਰੇ ਝੁੰਗੀ ਬੜੇ ਆ, ਆਹ ਤਾਂ ਝੁੰਗੀ ਖੜੇ ਆ।
ਹਾਂ ਦੇਸੀ ਇਹ ਇੰਨਾ ਇਹਨਾਂ ਦਾ ਪਤਾ ਪੈਸਾ ਕਮਾ ਨਹੀਂ ਹੋ ਜਾਣਾ ਲਾ ਜਾਣਾ ਹੈਂ।
ਹੈਂ
ਚੱਲ ਘਰ ਦੀ ਰੌਣਕ ਆ ਗਈ।
ਚੱਲ ਉਹ ਇੱਕ ਗੱਲ ਹੈ, ਜੇ ਘਰ ਦਾ ਸਾਲਾ ਲੀਟਰ ਦੁੱਧ ਹੈ ਨਾ, ਉਹ ਦੋ ਲੀਟਰ ਨਾਲ ਦਾ ਹੈ, ਸਮਝਿਆ?
ਹਾਂ, ਉਹ ਘਰ ਦੀ ਰੌਣਕ ਜਿਵੇਂ ਕਾਰ ਦੇ ਥੱਲੇ ਲਿਖਿਆ ਉਹ
ਆ
ਰੌਣਕ ਹੁੰਦੀ ਕਿ ਕੱਖ ਵੱਢ ਰਹੇ ਹੁੰਦੇ ਫਿਰ ਕਹੀ ਮੈਨੂੰ
ਚੱਲੇ ਵੱਢ ਕੇ ਰੱਖੇ ਵੇ ਸਵੇਰ ਦੇ।
ਆ ਦੇਖ ਪੱਲੀ ਚੱਕ
ਰੌਣਕ ਇੱਧਰ ਹੈ ਮਲਕੀਤ ਬਾਈ ਪਰ ਰੌਣਕ ਆ ਜਾਂਦੀ ਹੈ।
ਹੂੰ, ਨਾ ਨਾ ਜਾ ਵੱਢ ਕੇ ਆਇਆ ਸਵੇਰੇ ਮੈਂ ਭਰ ਕੇ ਬਰਸੀਨ ਉੱਥੇ ਪੰਡ ਬੰਨ ਕੇ ਰੱਖੀ ਵੀ ਅਸੀਂ
ਅਸੀਂ ਅਜੇ ਕੀ
ਲੈ ਲੈ, ਸੱਚ ਬੋਲ ਭਾਈ,
ਨਾਲੇ ਵੀ ਤਾਂ
ਬਰਸੀ ਕਿਹਨੇ ਵੱਢਿਆ?
ਸੱਚ ਬੋਲ ਸੱਚ।
ਹਾਂ
ਬਰਸੀਨ ਹੀ ਨੇ ਵੱਢਿਆ ਖਾਲ, ਮੈਂ ਖੁਰਚੀ ਪਾਣੀ ਲਾਇਆ
ਹਾਂ ਹੁਣ ਤੂੜੀ ਦੀ ਪਾਟੀ ਨੇ
ਫਿਰ ਰੌਣਕ ਵਾਲਾ ਕੰਮ ਤਾਂ ਇਹਨੇ ਇਹ ਕੋਲ ਆ।
ਨਾ ਇਹਦੇ ਕੋਲ ਕਾਹਤੇ
ਜਿਹਦੀ ਕੱਛ ਵਾ ਯਾਰ ਪੱਲੀ ਆ ਬਸ।
ਮੈਂ ਨਹੀਂ ਕਿਤੇ ਦੇਖਿਆ ਭਾਈ
ਭਾਈ ਮੈਂ ਨਹੀਂ ਕੰਮ ਕਰਦਾ, ਬਾਪੂ ਨੇ ਕਰਤਾ।
ਨਾ ਹੁਣ ਇਹਨੂੰ ਆ ਪੱਲੀ ਮੈਂ ਚੱਕੀ, ਇਹਨੂੰ ਤੂੜੀ ਦੀ ਵੱਟ ਚਕਾਉਣੀ ਹੁਣ, ਚਾਹੇ ਹਰਿਆਈ ਚੱਕ ਲਵੇ।
ਨਾ ਕੰਮ ਇੱਕ ਉਹ ਅਸੀਂ ਆਏ ਤਾਂ ਨਹੀਂ, ਅਸੀਂ ਐ ਨਹੀਂ ਕਿ ਕੰਮ ਨਹੀਂ ਕਰਦਾ ਸੀ ਕਿ ਮੈਂ ਐਸਾ ਕੰਮ ਨਹੀਂ ਕਰਦਾ।
ਹਾਂ
ਇੰਨਾ ਕੇ ਗੱਡ ਹੋਣਾ ਤੇਰਾ ਇਹ ਥੱਲੇ ਤੇ, ਮੈਂ ਕਹਿੰਦਾ ਮਕਾਨ ਦਾ ਮਲਬਾ ਮੁਲਬਾ ਗਿਰਿਆ ਵਾ ਹੋਣਾ।
ਇਹ ਥੱਲੇ ਤਾਂ ਬਹੁਤ ਹੀ ਪੱਥਰ ਆਉਣੇ ਆ
ਲੱਕ ਕਿੰਨਾ ਹੀ ਪਿਆ ਕਰਨਾ ਪਵਾ ਭਰਤ ਚ ਹਨਾ
ਬਹੁਤ। ਆਹ ਆ ਦੇਖ, ਆ ਜਾ ਤੂੰ ਖਬਰ ਨੂੰ
ਆ ਦਰਵਾਜ਼ਾ ਏ
ਆਹ ਦਰਵਾਜ਼ਾ ਹੁਣ ਤੂੰ ਹਿਸਾਬ ਲਾ ਲਾ, ਆ ਪੁਰਾਣੇ ਮਕਾਨ ਦਾ ਦਰਵਾਜ਼ਾ ਆ ਆ ਦੇ ਲੱਗਦੇ ਆ,
ਪੁਰਾਣੇ ਮਕਾਨ ਦਾ। ਦੇਖ ਲਾ
ਉਰੇ ਦਰਵਾਜ਼ਾ ਤਾਂ ਪਹਿਲਾਂ ਆ ਇੰਨਾ ਭਾਰਤ ਨਾ ਆ ਵੀ ਵਧਾਇਆ ਵਿਆ ਬਾਈ, ਆਹ ਦਰਵਾਜ਼ਾ ਉੱਪਰ ਭੰਨ ਕੇ ਵਧਾਇਆ ਵਿਆ, ਜਿਹੜਾ ਪਹਿਲਾ ਦਰਵਾਜ਼ਾ ਦਾ ਜਾਂ ਹੁਣ ਸਾਲਾ ਫੁੱਟ ਕੇ ਨੀਵਾਂ ਹੋ ਜਾਂਦਾ ਫਿਰ ਉੱਪਰਲਾ ਭੰਨ ਦਿੰਦੇ ਤੇ।
ਇੰਨਾ ਭਰਤ ਪੈ ਗਿਆ ਉੱਚਾ। ਹੂੰ
ਆਹ ਹੈ ਪਹਿਲਾ ਇਹ ਉਰੇ ਤਾਂ ਰੋਸ਼ਨਦਾਨ ਕੱਢੇ ਵੇ ਆ ਤਾਂ ਬਣਾਇਆ ਵਿਆ। ਇੱਕ ਰੋਸ਼ਨਦਾਨ ਤਾਂ ਹੁੰਦਾ ਉੱਪਰ ਇੱਕ ਰੋਸ਼ਨਦਾਨ ਉਹ ਹੁੰਦਾ ਤਾਂ ਇਹਦਾ ਸੀਮਿੰਟ ਦੇ ਬਣਾਇਆ ਬੰਦਾ ਦਾ, ਉਹ ਰੋਸ਼ਨਦਾਨ ਕੱਢਦਾ ਕੱਢ ਕੇ ਇਹ ਦਰਵਾਜ਼ਾ ਹੋਰ ਵਧਾਇਆ ਵਿਆ।
ਹੂੰ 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 ਆਹੋ
ਜਾਲੀ ਜੀ ਹੁੰਦੀ
ਜਾਲੀ ਜੀ ਹੁੰਦੀ ਸੀ ਹਰੇਕ ਦੇ ਘਰ ਜਿਹੜੇ ਪਹਿਲ ਪੁਰਾਣੇ ਮਕਾਨ ਨੇ ਨਾ, ਦਰਵਾਜ਼ੇ ਦੇ ਉੱਪਰ ਰੋਸ਼ਨਦਾਨ
ਆਹ ਦਰਵਾਜ਼ਾ
ਉਹ ਯਾਰ ਆਹ ਛੱਤ ਹੈ ਮਕਾਨ ਦੀ, ਤੂੰ ਨਾਲ ਆ ਬਾਲੇ ਪਾਏ ਹੋਏ ਤੇ ਉਹ ਜਿੱਥੇ ਡੱਬੀ ਖਤਮ ਹੋਈ ਹੋਈ ਆ, ਆ ਡੱਬੀ ਖਤਮ ਹੋਈ ਹੋਈ ਜਿੱਥੇ ਡਿਜ਼ਾਈਨ ਜਾ ਉਹ ਬਾਲੀ ਤੇ
ਹੁੰਦਾ ਤਾ। ਕਿਹੜੀ ਉੱਥੇ ਕਿੱਥੇ ਡੱਬਾ ਲੈ ਤੇ
ਮੈਂ ਉਹ ਇਹਦੇ ਉੱਪਰ ਹੋਣੇ ਯਾਰ ਬਾਲੇ ਦਾ
ਆਹ ਉਹ ਆਹ ਬਾਲੇ ਤੇ ਪੂਰੇ ਬਾਲੇ ਤੇ ਆਹ ਬਾਲੇ ਆਹ ਬਾਲੇ ਤੇ
ਨਾ ਨਾ ਇੱਥੇ ਇੱਥੇ ਬਾਲੇ ਦੇ ਪੂਰੀ ਦੇ ਬਾਲੇ।
ਫਿਰ ਤਾਂ ਜਾਇਜ਼ ਚ ਆ,
ਆਹ ਬਾਲੇ ਤੇ
ਫਿਰ ਤਾਂ ਜਾਇਜ਼ ਆ।
ਮੈਂ ਮੈਂ ਕਹਿੰਦਾ ਇਹ ਬਾਲੇ ਨਹੀਂ ਚੱਲਦੇ।
ਤੇ ਜਿਹੜੇ ਹਿਸਾਬ ਨਾਲ ਭਾਈ ਦਰਵਾਜ਼ਾ ਉਹ ਹਿਸਾਬ ਨਾਲ ਬਲ ਨਹੀਂ ਲੱਗਦੇ ਉਹ।
ਆਹ ਦਰਵਾਜ਼ਾ ਯਾਰ, ਇਹਦੀ ਰੋਸ਼ਨਦਾਨ ਕੱਢ ਕੇ ਬਣਾਇਆ ਪਿਆ।
ਫੇਰ ਕਿੰਨਾ ਕੁ ਦੋ ਫੁੱਟ ਹੋਊਗਾ ਗੱਲ ਆ, ਦੋ ਫੁੱਟ ਉੱਪਰ ਹੋਊਗਾ ਇਹਦਾ ਜ਼ਿਆਦਾ ਲੱਗਾ ਸੀ ਤੂੰ।
ਹਾਂ,
ਨਹੀਂ ਨਹੀਂ, ਆਹ ਦਿਖਦੀ ਆ।
ਉਹ ਨਹੀਂ ਆ,
ਆ ਆਏ ਗਾਡਰ, ਉਹ ਗਾਡਰ ਆਏ,
ਉਹ ਨਹੀਂ,
ਗਾਡਰ ਆ ਗਿਆ, ਉਹਦੇ ਪਿਆ ਗਾਡਰ ਆ ਦੇ ਗਾਡਰ ਆਇਆ ਵਾ।
ਗਾਡਰ ਦਾ ਹੀ ਦੱਸ ਦੇਣਾ ਮੈਂ। ਆਹ ਗਾਡਰ ਹੈ, ਆਹ ਦਿਖਦਾ
ਫੇਰ ਫੇਰ ਉਸ ਉੱਥੇ ਕਿਤੇ ਬਾਬਾ ਵਾਲੇ ਆ ਗਏ
ਆਹ ਗਾਡਰ ਹੈ।
ਤੇਰਾ ਜੰਗਲ ਆਇਆ ਰਿਹਾ ਉੱਪਰ।
ਇਹ ਗਾਡਰ ਦੇ ਉੱਪਰ ਉਹ ਜੰਗਲਾ ਹੋਣਾ ਨਾਲ
ਜੰਗਾ ਹੋਣਾ ਉੱਪਰ ਮਕਾਨ ਦੇ।
ਜੰਗਲੇ ਹੁੰਦੇ ਤੇ
ਤੁਹਾਡਾ ਮਕਾਨ ਤੇ ਉਰੇ ਤਾਂ ਪਹਿਲਾਂ
ਨਹੀਂ, ਜਿਹੜਾ ਲਈ ਤੇ
ਨਹੀਂ, ਇਹ ਜੈਲੇ ਨਾਲ ਲਿਆ ਹੋਇਆ ਸੀ।
ਇਹ
ਹਾਂ, ਅਸੀਂ ਪਰਾਂ ਪਰਾਂ ਤੇ ਉਰੇ ਦੇ ਇੱਧਰ ਜੈਲੇ ਦਾ, ਇੱਧਰ ਨੂੰ ਤਾਂ
ਜਲਿਆ ਮਕਾਨ ਤਾਂ ਮਤਲਬ ਪਹਿਲਾਂ ਇਹ
ਆਹ ਕੰਧ ਦੀ ਸਾਡੀ ਆ, ਸਾਡੀ ਕੰਧ ਤੀ ਆ।
ਘਰ ਆਹ ਸਾਂਝੀ ਕੰਧ ਹੁੰਦੀ ਸੀ। ਆਹ ਆਹ ਤੇ ਸਾਡਾ ਇੱਧਰ ਇੱਧਰ ਦਾ
ਅਸੀਂ ਇੱਧਰ ਅਸੀਂ ਹੁੰਦੇ ਤੇ ਇੱਧਰ ਇਹ ਹੁੰਦੇ ਤੇ ਆਹ ਲਈ ਤੇ ਇੱਧਰ
ਤੁਹਾਡਾ ਉਹ ਮਕਾਨ ਤਾਂ ਪਹਿਲਾਂ
ਕਿਹੜਾ
ਉਹ ਆ ਤਾਂ ਹੈਗੀ ਤਾਂ ਸਾਡੇ ਜਗ੍ਹਾ ਤੀ ਆਹ ਇੱਧਰ ਮਕਾਨ ਵਾਲੇ ਦੀ ਜਗ੍ਹਾ ਆਹ ਕੰਧ ਤੀ ਉਰੇ।
ਇੱਥੇ ਉਹ ਹਰਸ਼ ਇਹਦਾ ਮੈਂ
ਕੁਲਦੀਪ ਵਾਲਾ ਮਕਾਨ। ਹਾਂ ਹਾਂ, ਉਹ
ਕਾਕਾ ਕਾਲਜੀ ਤਾਂ ਮੈਂ ਮੈਂ ਸਾੜੀ ਹੁੰਦੀ ਆ,
ਹਾਂ, ਆ ਹਾਂ, ਇੱਥੇ ਗੱਬੇ ਕੰਧ ਹੁੰਦੀ ਸੀ
ਮਕਾਨ ਭਕਾ ਪਹਿਲਾਂ ਦਾ ਸਾਡਾ।
ਮੈਂ ਸਾੜੀ ਹੁੰਦੀ ਆਹੀ ਆ ਉਹ।
ਇੱਧਰ ਸਾਡਾ ਤਾਂ। ਹਾਂ, ਕਰਮੀਆਂ ਦਾ ਪਰਾਂ ਦਾ ਉਹ ਉੱਥੇ ਗੇਟ ਹੁੰਦਾ ਜਿੱਥੇ ਉਹ ਕੰਧ
ਵਾਹ ਵਾਹ ਵਾਹ
ਮੈਂ ਉਹ ਯਾਦ ਆ ਗਿਆ, ਮੈਨੂੰ ਪਤਾ ਸੀ ਉੱਪਰ ਉਹ ਕਾ ਕਰ ਦਿੰਦੇ ਕਿਆ ਹੁੰਦਾ ਤਾ ਉਹ ਪਾ ਕੇ ਨਾ।
ਵੱਜੀ ਦੀ। ਹੂੰ, ਲਿਪ ਦਿੰਦੇ। ਆਹ ਦੇਖ, ਆਹੀ ਆਹ ਉਹ ਕੰਧ
ਆਹ ਕੰਮ ਜੀ ਪਹਿਲਾਂ ਆਲੇ ਰੱਖੇ ਕਰਦੇ ਤੇ ਛੋਟੇ ਛੋਟੇ ਆਲੇ ਜੇ, ਤਿੰਨ ਖੁੰਝੇ ਜੇ ਆ ਕੀਲੇ ਦੇਖਦੇ ਹੁੰਦੇ ਤੇ ਹੁਣ ਹੈ ਕਿਸੇ ਦੇ ਕੀਲਾ?
ਹੂੰ
ਕੀਲੇ ਮੋੜੇ ਵੀ ਉੱਪਰ ਨੂੰ ਤੇ ਉਹ ਲੋਟ ਤੇ ਕੀਲੇ ਹੁਣ ਤਾਂ ਕੋਈ ਲਾਉਂਦੇ ਹੀ ਨਹੀਂ।
ਉਹ ਕੀਲਾ ਬੰਦਾ ਆਪਣੇ ਕੱਪੜੇ ਟੰਗਣੇ ਨੂੰ ਇੱਥੇ ਟੰਗ ਕਰਦਾ ਉਰੇ।
ਜਿੱਥੇ ਦੇਖ ਉੱਥੇ ਆਪਣੇ ਕੱਪੜੇ ਟੰਗ ਦਿੰਦੇ ਤਾਂ ਅਗਲਾ ਹੁਣ ਦੇਖੀ ਜਾਂਦਾ ਕਿੱਧਰ ਰੱਖਾਂ। ਆਹ
ਹੁਣ ਆਪਾਂ ਨੇ ਟੀਨਾਂ ਉਹਦੇ 'ਚ ਪਾਤੀਆਂ, ਜ਼ਿਆਦਾ ਉੱਚੀਆਂ ਨੀ ਚੱਕੀਆਂ, ਉਹੀ ਝੀਰੀ 'ਚ ਕਰਤੀਆਂ।
ਬਸ ਠੀਕ ਹੈ। ਸਾਗਰ ਦੀ ਵਹੁਟੀ ਬਹੁਤ ਚੱਲਿਆ ਵਾ ਕੰਮਾਂ ਚ, ਸਾਗਰ ਦੀ ਵਹੁਟੀ ਲਾਉਣਾ, ਸਾਗਰ ਦੀ ਵਹੁਟੀ ਲੈਂਦੀ ਇੰਡੀਕਾ ਚੱਲਾ।
ਆਹ ਹਾਂ, ਮੈਂ ਕਹਿੰਦਾ ਧੂੜਾਂ ਕੱਢੀਆਂ ਪਈਆਂ ਉਹਨਾਂ ਦਾ, ਧੂੜੇ ਕੱਢਤੀਆਂ
ਸਿੱਧੂ ਹੀ ਵਾਪਸ ਆ ਗਿਆ ਹੈ,
ਹੁਣ।
ਹਾਂ,
ਹਾਂ ਬਾਈ, ਬਹੁਤ ਵਧੀਆ ਹੋਇਆ ਯਾਰ, ਬਹੁਤ ਵਧੀਆ ਕਰ ਸੁਣੀ ਮਹਾਰਾਜ ਨੇ।
ਛੋਟਾ ਭਾਈ ਆ ਗਿਆ ਉਹਦਾ ਭਾਈ।
ਹੋਰ ਕਿਆ, ਇੰਨੀ ਜਾਇਦਾਦ ਭਾਈ ਸਾਹਮਣੇ ਵਾਲਾ ਵਾਰਸ ਜ਼ਰੂਰ ਚਾਹੀਦਾ।
ਹੌਸਲਾ ਹੋ ਗਿਆ ਮਾਂ ਬਾਪ ਨੂੰ ਤੈਨੂੰ।
ਬਹੁਤ ਹੈ, ਨਹੀਂ ਬੰਦੇ ਨੂੰ ਦਿਖਦਾ ਨਹੀਂ ਕੁਝ ਵੀ ਮੂਰੇ।
ਹਾਂ, ਜਿਉਣ ਦਾ ਉਹ ਹੋ ਗਿਆ, ਮਕਸਦ ਮਿਲ ਗਿਆ ਬਸ, ਜ਼ਿੰਦਗੀ
ਹਾਂ, ਬਸ ਬਸ, ਬਹੁਤ
ਬਹੁਤ ਵਧੀਆ ਹੋ ਗਿਆ।
ਨਿਕਲਣੀ ਉਹਨਾਂ ਦੀ।
ਵਧੀਆ ਸੁਣੀ ਮਹਾਰਾਜ ਨੇ। ਹੈ ਵੀ ਕੁਝ ਨਹੀਂ ਯਾਰ, ਜੇ ਕੁੜੀ ਮੁੰਡਾ ਹੁੰਦਾ ਤਾਂ ਵੀ ਕੁਝ ਕਹਿੰਦਾ ਵੀ ਸਾਡੀ ਜਨਮ ਜਨਮ ਨਾਲ ਚੱਲਦੀ ਗਾਹਾਂ।
ਹੂੰ ਹੂੰ
ਹੁਣ ਤਾਂ ਬਾਈ ਇਹਦੇ ਸਿਰ ਪਰ ਦਿੱਤੀ ਮਹਾਰਾਜ ਨੇ, ਬਹੁਤ ਸੋਹਣੀ ਸੁਣ ਲਈ ਇਹਨਾਂ ਦੀ, ਹੈ ਕਿ ਨਹੀਂ? ਦੁਆ ਵੀ ਬਾਈ ਬਹੁਤ ਤੀਆਂ ਨਾਲ, ਹੈ ਕਿ ਨਹੀਂ? ਬੰਦਾ ਹੀ ਬਹੁਤ ਵਧੀਆ ਦਾ।
ਹੁਣ ਉਧਰ ਸੁੱਖਿਆ ਫਿਰ ਉਹਦੇ ਨਾਲ ਕੀ ਕਰੂੰਗਾ? ਕੰਧ 'ਚ ਖੱਡਾ ਮਾਰੂੰਗਾ। ਅੱਛਾ, ਉਹਦੇ ਉੱਪਰ ਹੀ ਰੱਖ।
ਚਲੋ ਠੀਕ ਆ।
ਚਲੋ ਭਾਈ, ਮਿਲਦੇ ਕੱਲ ਨੂੰ। ਹੁਣ ਹੁਣ ਗੁਰਦੁਆਰੇ ਜਾਣਾ ਸੀ ਨਾ ਧੋ ਕੇ, ਅਖੰਡ ਪਾਠ ਸਾਹਿਬ ਖੁੱਲੇ ਹੋਏ ਆ, ਉੱਥੇ ਜਾਣਾ ਹੁਣ।
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।